ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਅਸੀਂ ਬਣਾਵਾਂਗੇ ਸਬਜ਼ੀਆਂ ਵਾਲਾ ਸੂਪ। ਅਸੀਂ ਜਿਹੜੀ ਆ ਸਾਰੀਆਂ ਸਬਜ਼ੀਆਂ ਪਾ ਕੇ ਸੂਪ ਬਣਾ ਕੇ ਤਿਆਰ ਕਰਾਂਗੇ ਤੇ ਆਓ ਅਸੀਂ ਇਹਨੂੰ ਫਿਰ ਬਣਾਈਏ। ਸੂਪ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਅਸੀਂ ਜਿਹੜੀਆਂ ਸਬਜ਼ੀਆਂ ਲੈ ਲਵਾਂਗੇ ਤੇ ਇਹਨਾਂ ਨੂੰ ਅਸੀਂ ਬਿਲਕੁਲ ਬਰੀਕ ਬਰੀਕ ਕੱਟ ਕੇ ਰੱਖ ਲਵਾਂਗੇ। ਇੱਥੇ ਅਸੀਂ ਨਾ ਇੱਕ ਗਾਜਰ ਲਈ ਹੈ ਮੀਡੀਅਮ ਸਾਈਜ਼ ਦੀ, ਉਹਨੂੰ ਆਪਾਂ ਛੋਟਾ ਛੋਟਾ ਇਸ ਤਰ੍ਹਾਂ ਦਾ ਕੱਟ ਲਿਆ ਹੈ। ਨਾਲ ਅਸੀਂ ਤਿੰਨ ਮਸ਼ਰੂਮ ਲਈਆਂ ਸੀਗੀਆਂ ਤੇ ਪੰਜ ਛੇ ਅਸੀਂ ਲਈਆ ਹੈ ਬੀਨਸ, ਨਾਲ ਅਸੀਂ ਲਈ ਆ ਬਰੋਕਲੀ। ਬਰੋਕਲੀ ਦੀ ਜਗ੍ਹਾ ਤੇ ਤੁਸੀਂ ਜਿਹੜੀ ਫੁੱਲ ਗੋਭੀ ਹੁੰਦੀ ਆ ਉਹ ਵੀ ਪਾ ਸਕਦੇ ਹੋ ਤੇ ਬਰੋਕਲੀ ਜੇ ਪਾਣਾ ਚਾਹੁੰਦੇ ਤੇ ਬਰੋਕਲੀ ਵੀ ਪਾ ਸਕਦੇ ਹੋ। ਤੇ ਨਾਲ ਅਸੀਂ ਥੋੜਾ ਜਿਹਾ ਪੱਤਾ ਗੋਭੀ ਲਿਆ ਹੈ। ਸਾਰੀਆਂ ਜਿਹੜੀਆਂ ਸਬਜ਼ੀਆਂ ਹੈਗੀਆਂ, ਇਹਨਾਂ ਨੂੰ ਅਸੀਂ ਬਿਲਕੁਲ ਬਰੀਕ ਬਰੀਕ ਕੱਟਾਂਗੇ। ਸਬਜ਼ੀਆਂ ਕੱਟਣ ਤੋਂ ਬਾਅਦ ਅਸੀਂ ਗੈਸ ਉੱਤੇ ਕੜਾਈ ਰੱਖਾਂਗੇ ਤੇ ਇਹਦੇ ਵਿੱਚ ਆਪਾਂ ਥੋੜਾ ਜਿਹਾ ਮੱਖਣ ਪਾ ਦੇਵਾਂਗੇ। ਮੱਖਣ ਪਾਉਣ ਤੋਂ ਬਾਅਦ ਇਹਦੇ ਵਿੱਚ ਅਸੀਂ ਪਾਵਾਂਗੇ ਲਸਣ। ਲਸਣ ਦੀਆਂ ਅਸੀਂ ਪੰਜ ਛੇ ਤੂਰੀਆਂ ਲੈ ਲਵਾਂਗੇ, ਉਹਨਾਂ ਨੂੰ ਅਸੀਂ ਬਿਲਕੁਲ ਬਰੀਕ ਬਰੀਕ ਕੱਟਾਂਗੇ ਲਸਣ ਨੂੰ। ਤੇ ਹੁਣ ਅਸੀਂ ਮੱਖਣ ਦੇ ਵਿੱਚ ਜਿਹੜਾ ਲਸਣ ਹੈ ਇਹਨੂੰ ਪਾ ਦਿੰਦੇ ਹਾਂ। ਲਸਣ ਨੂੰ ਅਸੀਂ ਹਲਕਾ ਜਿਹਾ ਭੁੰਨ ਲਵਾਂਗੇ। ਲਸਣ ਜਦੋਂ ਹਲਕਾ ਜਿਹਾ ਭੁੱਜ ਹੋ ਜਾਏਗਾ, ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਪਿਆਜ਼। ਅਸੀਂ ਅੱਧਾ ਪਿਆਜ਼ ਲਵਾਂਗੇ, ਉਹਨੂੰ ਵੀ ਅਸੀਂ ਇਸ ਤਰ੍ਹਾਂ ਥੋੜਾ ਛੋਟਾ ਛੋਟਾ ਕੱਟ ਲਵਾਂਗੇ। ਲਸਣ ਤੇ ਪਿਆਜ਼ ਨੂੰ ਅਸੀਂ ਹੁਣ ਭੁੰਨ ਲੈਂਦੇ ਹਾਂ। ਪਿਆਜ਼ ਜਦੋਂ ਹਲਕਾ ਜਿਹਾ ਪਿੰਕ ਹੋ ਜਾਏਗਾ, ਗੁਲਾਬੀ ਰੰਗ ਦਾ, ਫਿਰ ਅਸੀਂ ਇਹਦੇ ਵਿੱਚ ਜਿਹੜੀਆਂ ਸਬਜ਼ੀਆਂ ਕੱਟ ਕੇ ਰੱਖੀਆਂ ਹੋਈਆਂ ਹੈ ਉਹਨਾਂ ਨੂੰ ਪਾ ਦਿੰਦੇ ਹਾਂ। ਬੀਨਸ ਪਾ ਦਿੱਤੀਆਂ ਹੈ, ਮਸ਼ਰੂਮ ਪਾ ਦਾਂਗੇ, ਨਾਲ ਹੀ ਗਾਜਰ, ਪੱਤਾ ਗੋਭੀ ਤੇ ਬਰੋਕਲੀ। ਤੁਹਾਨੂੰ ਇਹਦੇ ਵਿੱਚ ਜਿਹੜੀਆਂ ਸਬਜ਼ੀਆਂ ਪਸੰਦ ਹੈ ਤੁਸੀਂ ਉਹ ਵਾਲੀਆਂ ਪਾ ਲਿਓ, ਜਿਹੜੀਆਂ ਨਹੀਂ ਪਸੰਦ ਹੈ ਤੇ ਨਾ ਪਾਇਓ। ਤੇ ਹੁਣ ਅਸੀਂ ਜਿਹੜੀਆਂ ਸਬਜ਼ੀਆਂ ਹੈਗੀਆਂ ਮੱਖਣ ਦੇ ਵਿੱਚ ਇਹਨੂੰ ਅਸੀਂ ਭੁੰਨ ਲਵਾਂਗੇ ਚੰਗੀ ਤਰ੍ਹਾਂ। ਲਗਾਤਾਰ ਥੋੜੀ ਦੇਰ ਅਸੀਂ ਕੜਛੀ ਚਲਾਵਾਂਗੇ ਤੇ ਸਬਜ਼ੀਆਂ ਨੂੰ ਅਸੀਂ ਭੁੰਨਾਂਗੇ। ਹੁਣ ਅਸੀਂ ਇਹਦੇ ਵਿੱਚ ਥੋੜਾ ਜਿਹਾ ਕੱਦੂਕਸ ਕੀਤਾ ਹੋਇਆ ਅਦਰਕ ਪਾ ਦੇਵਾਂਗੇ। ਅਦਰਕ ਤੇ ਲਸਣ ਜਿਹੜਾ ਹੈਗਾ ਸੂਪ ਦੇ ਵਿੱਚ ਇਹਦਾ ਜਿਹੜਾ ਫਲੇਵਰ ਹੈ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਜਦੋਂ ਵੀ ਸੂਪ ਬਣਾਉਣੀ ਹੋਵੇ, ਇਹਦੇ ਵਿੱਚ ਅਦਰਕ ਲਸਣ ਜ਼ਰੂਰ ਪਾਓ। ਤੇ ਨਾਲ ਅਸੀਂ ਪਾ ਦੇਵਾਂਗੇ ਆਪਣੇ ਸਵਾਦ ਦੇ ਅਨੁਸਾਰ ਨਮਕ। ਨਮਕ ਅਸੀਂ ਤਾਂ ਪਾ ਦਿੱਤਾ ਹੈ ਹੁਣ ਤਾਂ ਜੋ ਜਿਹੜੀਆਂ ਸਾਡੀਆਂ ਸਬਜ਼ੀਆਂ ਹੈ ਛੇਤੀ ਪੱਕ ਜਾਣਗੀਆਂ ਨਮਕ ਦੇ ਨਾਲ। ਨਮਕ ਪਾਉਣ ਤੋਂ ਬਾਅਦ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਸਬਜ਼ੀਆਂ ਜਦੋਂ ਚੰਗੀ ਤਰ੍ਹਾਂ ਭੁੱਜ ਹੋ ਜਾਣਗੀਆਂ, ਫਿਰ ਅਸੀਂ ਇਹਦੇ ਵਿੱਚ ਜਿਹੜੀਆਂ ਸ਼ਿਮਲਾ ਮਿਰਚਾਂ ਹੈਗੀਆਂ ਉਹ ਬਾਅਦ ਚ ਪਾਵਾਂਗੇ। ਇੱਥੇ ਮੈਂ ਤਿੰਨ ਤਰ੍ਹਾਂ ਦੀ ਲਾਲ, ਪੀਲੀ, ਹਰੀ ਸ਼ਿਮਲਾ ਮਿਰਚ ਲਈ ਹੈ। ਇਹਨੂੰ ਵੀ ਆਪਾਂ ਬਿਲਕੁਲ ਛੋਟਾ ਛੋਟਾ ਕੱਟਿਆ ਹੈ। ਜਿਹੜੀ ਇਹ ਸ਼ਿਮਲਾ ਮਿਰਚ ਹੈ ਅਸੀਂ ਬਾਅਦ ਚ ਪਾਣੀ ਹੈ। ਤੇ ਇਹਨਾਂ ਨੂੰ ਅਸੀਂ ਹੁਣ ਪਕਾ ਲੈਂਦੇ ਹਾਂ। ਥੋੜੀ ਦੇਰ ਜਿਹੜੀਆਂ ਸ਼ਿਮਲਾ ਮਿਰਚਾਂ ਪਕਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਪਾਣੀ। ਪਾਣੀ ਇੱਥੇ ਅਸੀਂ ਆਪਣੇ ਹਿਸਾਬ ਦੇ ਨਾਲ ਪਾ ਲਵਾਂਗੇ, ਜਿੱਦਾਂ ਦਾ ਤੁਸੀਂ ਪਤਲਾ ਸੰਘਣਾ ਜਿਹੜਾ ਸੂਪ ਪਸੰਦ ਕਰਦੇ ਹੋ। ਜਿੰਨਾ ਪਤਲਾ ਪਸੰਦ ਕਰਦੇ ਹੋ, ਉਹਦੇ ਹਿਸਾਬ ਨਾਲ ਤੁਸੀਂ ਜ਼ਿਆਦਾ ਪਾਣੀ ਪਾ ਸਕਦੇ ਹੋ। ਪਾਣੀ ਪਾਉਣ ਤੋਂ ਬਾਅਦ ਅਸੀਂ ਹੁਣ ਇਹਨੂੰ ਢੱਕ ਦੇਵਾਂਗੇ ਤੇ ਇਹਨੂੰ ਅਸੀਂ ਉਬਾਲਾ ਆਉਣ ਤੱਕ ਪਕਾਵਾਂਗੇ। ਥੋੜੀ ਹੀ ਦੇਰ ਦੇ ਵਿੱਚ ਜਿਹੜਾ ਸਾਡਾ ਸੂਪ ਹੈਗਾ ਇਹ ਰੇਜੇ ਪੈ ਜਾਏਗਾ। ਇੱਧਰ ਜਿਹੜਾ ਸੂਪ ਸਾਡਾ ਰੇਜੇ ਪੈ ਚੁੱਕਾ ਹੈ। ਹੁਣ ਅਸੀਂ ਇਹਦਾ ਢੱਕਣ ਚੱਕ ਕੇ ਦੇਖ ਲੈਂਦੇ ਹਾਂ ਇੱਕ ਵਾਰ। ਜਦੋਂ ਸੂਪ ਇਸ ਤਰ੍ਹਾਂ ਰੇਜੇ ਪੈ ਜਾਵੇ, ਫਿਰ ਅਸੀਂ ਇਹਨੂੰ ਥੋੜੀ ਦੇਰ ਬਿਨਾਂ ਢੱਕਣ ਦੇ ਪਕਾਵਾਂਗੇ। ਹੁਣ ਅਸੀਂ ਇਹਦਾ ਢੱਕਣ ਚੱਕ ਦਿੰਦੇ ਹਾਂ।
ਹੁਣ ਅਸੀਂ 1 ਚਮਚ ਭਰ ਕੇ ਕੋਰਨਫਲੋਰ ਦਾ ਲੈ ਲਵਾਂਗੇ। ਇਹਦੇ ਵਿੱਚ ਆਪਾਂ ਥੋੜਾ ਜਿਹਾ 2-3 ਚਮਚ ਪਾਣੀ ਦੇ ਪਾਵਾਂਗੇ ਤੇ ਇਹਨੂੰ ਆਪਾਂ ਘੋਲ ਲਵਾਂਗੇ ਚੰਗੀ ਤਰ੍ਹਾਂ। ਕੋਰਨਫਲੋਰ ਵਾਲਾ ਜਿਹੜਾ ਪਾਣੀ ਹੈਗਾ, ਉਹ ਆਪਾਂ ਸੂਪ ਦੇ ਵਿੱਚ ਪਾ ਦੇਵਾਂਗੇ। ਇਹਦੇ ਨਾਲ ਜਿਹੜੀ ਸੂਪ ਹੈ, ਥੋੜੀ ਜਿਹੀ ਸੰਘਣੀ ਜਿਹੀ ਹੋ ਜਾਂਦੀ ਹੈ। ਕੋਰਨਫਲੋਰ ਵਾਲਾ ਪਾਣੀ ਪਾਉਣ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਇੱਕ ਵਾਰੀ ਅਸੀਂ ਫਿਰ ਇਹਨੂੰ ਉਬਾਲਾ ਆਉਣ ਦਿੰਦੇ ਹਾਂ, ਥੋੜੀ ਦੇਰ ਫਿਰ ਰਝਾਵਾਂਗੇ। ਕੋਰਨਫਲੋਰ ਪਾਉਣ ਤੋਂ ਬਾਅਦ ਥੋੜੀ ਹੀ ਦੇਰ ਦੇ ਵਿੱਚ ਜਿਹੜਾ ਸਾਡਾ ਸੂਪ ਵਾਲਾ ਪਾਣੀ ਹੈ, ਦੇਖਿਓ ਥੋੜਾ ਥੋੜਾ ਸੰਘਣਾ ਹੋ ਜਾਏਗਾ। ਹੁਣ ਨਾਲ ਹੀ ਅਸੀਂ ਇਹਦੇ ਵਿੱਚ ਅੱਧਾ ਚਮਚ ਜਿਹੜਾ ਕਾਲੀ ਮਿਰਚ ਦਾ ਪਾਊਡਰ ਪਾ ਦੇਵਾਂਗੇ। ਜਿੱਦਾਂ ਅਸੀਂ ਇਹਦੇ ਵਿੱਚ ਕਾਲੀ ਮਿਰਚ ਦਾ ਪਾਊਡਰ ਪਾਇਆ ਹੈ, ਅਦਰਕ ਤੇ ਲਸਣ ਪਾਇਆ ਹੈ, ਉਹਦੇ ਨਾਲ ਜਿਹੜਾ ਸੂਪ ਦਾ ਸਵਾਦ ਹੈ, ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ। ਇਹਦੇ ਵਿੱਚ ਆਪਾਂ ਕੋਈ ਆਰਟੀਫਿਸ਼ੀਅਲ ਸੌਸ ਵਗੈਰਾ ਕੁਝ ਨਹੀਂ ਐਡ ਕੀਤਾ ਹੈ। ਸਿੰਪਲ ਜਿਹੇ ਤਰੀਕੇ ਦੇ ਨਾਲ ਆਪਾਂ ਸੂਪ ਬਣਾ ਕੇ ਤਿਆਰ ਕੀਤਾ ਹੈ। ਇਹ ਜਿਹੜਾ ਸਿੰਪਲ ਤਰੀਕੇ ਵਾਲਾ ਸੂਪ ਹੈ, ਬਹੁਤ ਹੀ ਜ਼ਿਆਦਾ ਸਵਾਦ ਲੱਗਦਾ ਹੈ, ਬਹੁਤ ਸਵਾਦ ਬਣਦਾ ਹੈ। ਤੇ ਜਿੱਦਾਂ ਤੁਸੀਂ ਆਪਣਾ weight lose ਕਰਨਾ ਚਾਹੁੰਦੇ ਹੋ ਜਾਂ ਤੁਸੀਂ ਰਾਤ ਦਾ ਖਾਣਾ ਸਕਿਪ ਕਰਨਾ ਚਾਹੁੰਦੇ ਹੋ, ਨਾ ਖਾਣਾ ਚਾਹੁੰਦੇ ਹੋਵੋ, ਤੇ ਤੁਸੀਂ ਉਹਦੀ ਜਗ੍ਹਾ ਤੇ ਆਹ ਵਾਲਾ ਸੂਪ ਬਣਾ ਕੇ ਪੀ ਸਕਦੇ ਹੋ। ਲੋ ਜੀ, ਜਿਹੜਾ ਸੂਪ ਬਣ ਕੇ ਤਿਆਰ ਹੈ, ਗੈਸ ਨੂੰ ਅਸੀਂ ਬੰਦ ਕਰ ਦੇਵਾਂਗੇ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਸੂਪ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਹੈ। ਮਿਲਦੇ ਹਾਂ ਫਿਰ ਤੁਹਾਨੂੰ ਇੱਕ ਨਵੀਂ ਵੀਡੀਓ ਦੇ ਨਾਲ।